ludhiana ਵਿਖੇ ਵਿਧਾਇਕ ranagurjeet ਸਿੰਘ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿੱਥੇ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕਰਦੇ ਹੋਏ ਉਹਨਾਂ ਕਿਹਾ ਕਿ ਰਾਹੁਲ ਗਾਂਧੀ ਦੀ ਲੋਕ ਸਭਾ ਮੈਂਬਰਸ਼ਿਪ ਰੱਦ ਕਰਨ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ ਅਤੇ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਉਸ ਦੇ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਜ਼ਿੰਮੇਵਾਰ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਮਾਹੌਲ ਅਜਿਹਾ ਨਹੀਂ ਬਣਾਉਣਾ ਚਾਹੀਦਾ, ਜਿਸ ਦੇ ਵਿੱਚ ਉਹਨਾਂ ਇਹ ਵੀ ਕਿਹਾ ਕਿ ਕਿਸੇ ਵੀ ਨੇਤਾ ਨੂੰ ਬਿਨਾਂ ਸੋਚੇ ਸਮਝੇ ਕਿਸੇ ਵੀ ਤਰ੍ਹਾਂ ਦਾ ਬਿਆਨ ਵੀ ਨਹੀਂ ਦੇਣਾ ਚਾਹੀਦਾ ਹੈ। ranagurjeet ਨੇ ਇਹ ਵੀ ਕਿਹਾ ਕਿ ਇਹ ਸਭ ਕਿਉਂ ਹੋ ਰਿਹਾ ਹੈ ਤੇ ਕੌਣ ਕਰਵਾ ਰਿਹਾ ਹੈ, ਇਹ ਸਭ ਲੋਕ ਜਾਣਦੇ ਨੇ। ਉਹਨਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੀ ਸਵਾਲ ਚੁੱਕੇ ਨੇ ਅਤੇ ਕਿਹਾ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਰਹਿਣੀ ਚਾਹੀਦੀ ਹੈ। ਰਾਹੁਲ ਗਾਂਧੀ ਦੀ ਲੋਕ ਸਭਾ ਸਦੱਸਤਾ ਰੱਦ ਕਰਨ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ ਹੈ।
ਲੁਧਿਆਣੇ ਦੇ ਵਿੱਚ ਅਸੀਂ ਰਾਹੁਲ ਗਾਂਧੀ ਜੀ ਦੀ ਬਤੌਰ ਮੈਂਬਰ ਪਾਰਲੀਮੈਂਟ ਜਿਹੜੀ ਸਦੱਸਤਾ ਰੱਦ ਕੀਤੀ ਗਈ ਆ, ਉਹਦੇ ਲਈ ਕੀਤੀ ਆ। ਔਰ ਇਹ ਅਸੀਂ ਸਾਰੇ ਡਿਸਟ੍ਰਿਕਟ ਲੈਵਲ ਦੇ ਡਿਸਟ੍ਰਿਕਟ 'ਤੇ ਜਿੱਥੇ ਵੀ ਹੈੱਡਕੁਆਟਰ ਆ, ਉੱਥੇ ਅਸੀਂ ਕਰ ਚੁੱਕੇ ਹਾਂ। ਹੁਣ ਵੱਡੇ ਸ਼ਹਿਰਾਂ ਦੇ ਵਿੱਚ ਮਾਰਚ ਵੀ ਕਰ ਰਹੇ ਹਾਂ, ਪ੍ਰੈਸ ਕਾਨਫਰੰਸ ਵੀ ਕਰ ਰਹੇ ਹਾਂ। ਅੱਜ ਜਲੰਧਰ ਦੇ ਵਿੱਚ, ਕੱਲ੍ਹ ਅੰਮ੍ਰਿਤਸਰ ਸੀ, ਅੱਜ ਜਲੰਧਰ ਹੈ ਤੇ ਉੱਥੇ ਪ੍ਰੈਸ ਕਾਨਫਰੰਸ ਵੀ ਕਰਾਂਗੇ ਤੇ ਮਾਰਚ ਵੀ ਕੱਢਾਂਗੇ। ਲੁਧਿਆਣੇ ਦੇ ਵਿੱਚ 3 ਤਾਰੀਖ ਨੂੰ ਮਾਰਚ ਹੋਣੀ ਆ ਔਰ ਲੁਧਿਆਣੇ ਦੇ ਕਰੀਬ ਸ਼ਹਿਰ ਦੇ 16 ਬਲਾਕ ਨੇ, 12 ਬਲਾਕ ਨੇ, ਉਹਨਾਂ ਬਲਾਕਸ ਦੇ ਵਿੱਚ ਆਪਣੇ ਸਾਰੇ ਕਾਂਗਰਸਮੈਨ, ਸਾਡੇ ਦੋਵੇਂ ਪ੍ਰਧਾਨ ਸ਼ਹਿਰ ਦੇ, ਦਿਹਾਤੀ ਦੇ, ਇਹਨਾਂ ਨੂੰ ਇਹ ਕਰਨਗੇ ਪ੍ਰੈਸ ਕਾਨਫਰੰਸ ਵੀ, ਮਾਰਚ ਵੀ ਕਰਨਗੇ, ਲੋਕਾਂ ਨੂੰ ਦੱਸਣਗੇ ਕਿ democracy ਦਾ ਘਾਣ ਕਿਵੇਂ ਹੋ ਰਿਹਾ। ਉਹ ਦੇਖੋ, ਰਾਹੁਲ ਗਾਂਧੀ ਜੀ ਦੀ ਸਦੱਸਤਾ 24 ਘੰਟੇ ਦੇ ਵਿੱਚ ਜਿੱਦਾਂ ਹੀ ਕੋਰਟ ਆਰਡਰ ਕਰਦੀ ਆ, ਹਾਲੇ ਉਹਦੀ ਟਰਾਂਸਲੇਸ਼ਨ ਹੁੰਦੀ ਨਹੀਂ ਆਰਡਰ ਦੀ, ਉਦੋਂ ਪਹਿਲਾਂ ਉਹਨਾਂ ਦੀ ਸਦੱਸਤਾ ਰੱਦ ਕਰ ਦਿੰਦੇ ਆ। ਉਹਦੇ ਬਾਅਦ ਉਹਨਾਂ ਨੂੰ ਨੋਟਿਸ ਚੱਲ ਜਾਂਦਾ ਵੀ ਘਰ ਵਕੇਟ ਕਰ ਦਿਓ। ਠੀਕ ਹੈ, ਘਰ ਕੋਈ ਏਡੀ ਵੱਡੀ ਗੱਲ ਨਹੀਂ, ਲੇਕਿਨ ਜਿਸ ਜਲਦੀਬਾਜ਼ੀ 'ਚ ਅੱਜ ਬੀਜੇਪੀ ਸਰਕਾਰ ਐਡਾ ਵੱਡਾ democracy ਦਾ ਘਾਣ ਕਰ ਰਹੀ ਆ, ਉਹਨੂੰ ਵੇਖਦੇ ਹੋਏ ਸਾਡੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਹਿੰਦੁਸਤਾਨ ਦੀਆਂ ਉਹਨੂੰ ਸਾਰੀਆਂ ਇਕੱਠੀਆਂ ਹੋਈਆਂ ਔਰ ਉਹਨਾਂ ਨੇ ਵੀ ਰਾਹੁਲ ਗਾਂਧੀ ਜੀ ਦੀ ਜਿਹੜੀ ਸਦੱਸਤਾ ਰੱਦ ਕੀਤੀ ਗਈ ਆ, ਉਹ 'ਤੇ ਵਿਰੋਧ ਜਤਾਇਆ ਆਪਣਾ ਆਪਣਾ।
ਸਰ, ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਕਿਸ ਤਰੀਕੇ ਦਾ ਲੱਗਦਾ, ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਕੰਮ ਕਰ ਰਹੀ ਹੈ ਜੀ?
ਮੇਰੇ ਖਿਆਲ ਨਾਲ ਅੱਜ ਆਪਾਂ ਏਜੰਡੇ ਤੇ ਰਹਿ ਲਈਏ।
ਚਲੋ।
ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ? ਕਿਉਂਕਿ congress ਦੇ ਉੱਤੇ ਵੀ ਕਿਤੇ ਨਾ ਕਿਤੇ ਲੀਡਰਾਂ ਉੱਤੇ ਪਰਚੇ ਕੀਤੇ ਜਾ ਰਹੇ ਆ, ਵਿਜੀਲੈਂਸ ਦਾ ਡਰਾਵਾ ਦਿੱਤਾ ਜਾ ਰਿਹਾ, ਲੱਗਦਾ ਵਾ ਕਿ ਬਦਲੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ?
ਦੇਖੋ ਜੀ, ਗੱਲ ਹੈ ਕਿ congressman ਹਰ ਵੈਦਰ 'ਚ ਹਰ ਵੇਲੇ ਇਸ ਮੁਲਕ ਲਈ, ਆਪਣੇ ਸੂਬੇ ਲਈ ਹਮੇਸ਼ਾ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਅਤੇ ਇਹ ਫੇਜ਼ਿਸ ਹੁੰਦੇ ਆ। ਅਤੇ ਜੇ ਪਰਚੇ ਹੋਣਗੇ ਤਾਂ ਤੁਹਾਡਾ ਕੀ ਖਿਆਲ ਹੈ ਕਿ ਵੀ congress ਕਮਜ਼ੋਰ ਹੋ ਜਾਏਗੀ ਜਾਂ congress ਖਤਮ ਹੋ ਜਾਏਗੀ? ਨਹੀਂ, ਇੱਦਾਂ ਨਹੀਂ ਹੈ। congress ਮਜ਼ਬੂਤ ਹੈ। congress ਮਜ਼ਬੂਤੀ ਨਾਲ congress ਦੀ ਲੜਾਈ ਵੀ ਲੜੇਗੀ, ਪੰਜਾਬ ਦੀ ਲੜਾਈ ਵੀ ਲੜੇਗੀ।
ਸਰ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ congress ਨੂੰ ਘੇਰਦੀ ਹੈ ਤੇ ਸੈਂਟਰ ਦੇ ਵਿੱਚ ਬੀਜੇਪੀ, ਲੱਗਦਾ ਕਿ congress ਨੂੰ ਹੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਬੜੇ ਆਏ ਬੜੇ ਗਏ ਖਤਮ ਕਰਨ ਵਾਲੇ। ਇਹ ਜੇ ਕਾਵਾਂ ਦੇ ਕਹੇ ਢੱਗੇ ਮਰ ਜਾਣ ਤੇ ਇੱਦਾਂ ਨਹੀਂ ਹੁੰਦਾ। ਇਹ ਸਮੇਂ ਆਇਆ ਹੋਗਾ ਢੱਗੇ ਦਾ, ਉਦੋਂ ਮਰ ਜਾਏਗਾ।
ਕੇਂਦਰ ਦੇ ਵਿੱਚ ਰਾਹੁਲ ਜੀ ਦੇ ਉੱਤੇ ਜਿਹੜਾ ਹੁਣ ਮਾਮਲਾ ਦਰਜ ਕੀਤਾ ਗਿਆ ਜਾਂ ਉਹਨਾਂ ਦੀ ਰਾਜ ਸਭਾ ਮੈਂਬਰਸ਼ਿਪ ਖਤਮ ਕੀਤੀ ਗਈ ਲੋਕ ਸਭਾ ਤੇ, ਕਿਸ ਤਰੀਕੇ ਨਾਲ ਦੇਖਦੇ ਹੋ ਸਰ ਇਹਨੂੰ, ਕੀ ਲੱਗਦਾ?
ਇਹ democracy ਦਾ ਘਾਣ ਹੋ ਰਿਹਾ, ਕਤਲ ਹੋ ਰਿਹਾ। ਕਦਰਾਂ ਕੀਮਤਾਂ ਜਿਹੜੀਆਂ ਸਾਡੇ ਕਨਸਟੀਟਿਊਸ਼ਨ 'ਚ ਜੋ ਲਿਖਿਆ, ਕਿੰਨੀ ਮਿਹਨਤ ਨਾਲ ਬਣਾਇਆ, ਉਹਦੇ ਉਲਟ ਸਾਰਾ ਕੁਝ ਹੋ ਰਿਹਾ। ਇਹ ਲੋਕਾਂ ਨੇ ਫੈਸਲਾ ਕਰਨਾ ਇਸ ਗੱਲ ਦਾ। ਅਸੀਂ ਤਾਂ ਲੋਕਾਂ ਦੀ ਕਚਹਿਰੀ 'ਚ ਜਾ ਕੇ ਆਪਣੀ ਗੱਲ ਰੱਖਣੀ ਆ। ਹੋਰ congress ਪਾਰਟੀ ਅਜੇ ਇਹੀ ਕਰ ਰਹੀ ਆ। ਦੇਖੋ, ਪਹਿਲਾਂ ਅਸੀਂ ਚੰਡੀਗੜ੍ਹ ਪ੍ਰੋਟੈਸਟ ਕੀਤਾ, ਫਿਰ ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਸ 'ਤੇ ਕੀਤਾ, ਵੱਡੇ ਸ਼ਹਿਰਾਂ 'ਚ ਕੀਤਾ। ਹੁਣ ਦਿਹਾਤ ਦੀ congress ਔਰ ਆਪਣੇ ਅਰਬਨ congress, ਸਾਡੇ ਪ੍ਰਧਾਨ ਇਹਨਾਂ ਦੇ 12 ਬਲੋਕ ਨੇ, ਉਹਨਾਂ ਦੇ ਵਿੱਚ ਇਹ ਗੱਲ ਲੈ ਕੇ ਜਾਣਗੇ, ਲੋਕਾਂ ਨੂੰ ਦੱਸਣਗੇ। ਲੋਕਾਂ ਨੂੰ ਪਤਾ, ਮੀਡੀਆ ਅੱਜ ਕੱਲ੍ਹ ਬਹੁਤ ਸਟਰੋਂਗ ਆ। ਜੇ ਵੱਡਾ ਮੀਡੀਆ ਨਹੀਂ ਦਿਖਾਉਂਦਾ ਮੰਨ ਲਓ, ਤੇ ਛੋਟੇ ਸੋਸ਼ਲ ਮੀਡੀਆ ਗਰੁੱਪਸ 'ਤੇ ਸਾਰੀਆਂ ਗੱਲਾਂ ਲੋਕਾਂ ਨੂੰ ਪਤਾ ਨੇ ਔਰ ਲੋਕ ਸਹਿਮਤ ਹੈ ਇਸ ਗੱਲੋਂ ਕਿ ਵੀ ਰਾਹੁਲ ਜੀ ਨਾਲ ਧੱਕਾ ਹੋਇਆ, congress ਨਾਲ ਧੱਕਾ ਹੋਇਆ।
ਜੀ, ਇਸ ਵੇਲੇ ਪੰਜਾਬ ਦੇ ਹਾਲਾਤ ਕਿਹੋ ਜਿਹੇ ਨੇ? ਅੰਮ੍ਰਿਤਪਾਲ ਨੂੰ ਲੈ ਕੇ ਕਿਤੇ ਨਾ ਕਿਤੇ ਲਗਾਤਾਰ ਜਿਹੜੀਆਂ ਸੀਸੀਟੀਵੀ ਫੁਟੇਜ ਆ ਰਹੀਆਂ ਨੇ, ਬਿਆਨਬਾਜ਼ੀਆਂ ਹੋ ਰਹੀਆਂ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਸਰ?
ਇਹ ਮੰਦਭਾਗਾ, ਜੋ ਵੀ ਕਰਾ ਰਿਹਾ ਗਲਤ ਕਰਾ ਰਿਹਾ।
ਕੌਣ ਕੀ ਕਰਾ ਰਿਹਾ?
ਕੋਈ ਵੀ ਕਰਾ ਰਿਹਾ, ਦੋਏ ਸਰਕਾਰਾਂ ਕਰਾ ਸਕਦੀਆਂ, ਚਾਹੇ ਤਾਂ ਸੈਂਟਰ ਵਾਲੀ ਤੇ ਚਾਹੇ ਸਟੇਟ ਵਾਲੀ।
ਕੀ ਕੀ ਸਰ, ਕੀ ਕੀ ਕਰਾ ਰਹੀਆਂ ਨੇ
ਇਹਨਾਂ ਦੋਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹਨਾਂ ਕੋਲ ਇੰਟੈਲੀਜੈਂਸ ਡਿਪਾਰਟਮੈਂਟ ਨਹੀਂ ਇੰਨਾ ਕੁਛ ਜੋ ਕਰਾ ਤੁਹਾਡੇ ਸਾਹਮਣੇ ਆ।
ਸਰ? ਕਰਾ ਕੀ ਰਹੀਆਂ ਨੇ? ਕੀ ਸਰ?
ਹੁਣ ਗੱਲ ਇਹ ਆ ਕਿ ਵੀ ਜੇ ਅੱਜ ਅੰਮ੍ਰਿਤਪਾਲ ਨੂੰ ਪ੍ਰੋਜੈਕਟ ਕੀਤਾ ਜਾਂਦਾ, ਉਹ ਠੀਕ ਹੈ, ਉਹ ਗਲਤ ਹੈ, ਉਹ ਤਾਂ ਸਮੇਂ ਦੱਸੂਗਾ। ਹਾਂਜੀ, ਕੋਈ ਅਕਾਲ ਤਖਤ ਸਾਹਿਬ 'ਤੇ ਟਿੱਪਣੀ ਕਰ ਰਿਹਾ, ਲੇਕਿਨ ਸਾਡੀ ਪਾਰਟੀ ਸੈਕੂਲਰ ਆ। ਸਾਡਾ ਏਜੰਡਾ ਇੱਕ ਆ ਕਿ ਇੱਥੇ ਸਾਰੇ ਲੋਕ ਬਰਾਬਰ ਹੈ, ਚਾਹੇ ਕੋਈ ਮਿਨੋਰਟੀ ਹੈ ਚਾਹੇ ਕੋਈ ਮੈਜੋਰਟੀ ਆ, ਸਾਰਿਆਂ ਦਾ ਹੱਕ ਆ। ਪੰਜਾਬ ਦੀ ਅਮਨ ਸ਼ਾਂਤੀ ਚੈਨ ਬਰਕਰਾਰ ਰਹਿਣਾ ਚਾਹੀਦਾ।
ਸਰ, ਲੱਗਦਾ ਵਾ ਕਿ ਅੰਮ੍ਰਿਤਪਾਲ ਨੂੰ ਛੱਡ ਕੇ ਉਹਦੇ ਨੌਜਵਾਨਾਂ ਨੂੰ,
ਯਾਰ, ਨੌਜਵਾਨਾਂ ਦਾ ਹਾਲੇ ਕੋਈ ਨਹੀਂ ਇਹਦੇ 'ਚ। ਇਹ ਆਪਾਂ ਆਊਟ ਆਫ the box ਗੱਲਾਂ ਨਾ ਕਰੀਏ। ਇਹ ਮੀਡੀਆ ਦਾ ਔਰ ਪੋਲੀਟੀਕਲ ਬੰਦਿਆਂ ਦਾ ਬਹੁਤ ਸੰਯਮ 'ਚ ਰਹਿ ਕੇ ਬਿਆਨ ਦੇਣ ਦਾ ਵੇਲਾ, ਹਾਲਾਤ ਸਹੀ ਕਰਨ 'ਚ ਸਾਡਾ ਯੋਗਦਾਨ ਹੋਣਾ ਚਾਹੀਦਾ। ਬਿਆਨ ਦੇ ਕੇ ਭੜਕਾਉਣ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਸਰ, ਲੱਗਦਾ ਵਾ ਕਿ ਅੰਮ੍ਰਿਤਪਾਲ ਦੇ ਉੱਤੇ ਉਹ ਤੇ ਦੂਜੇ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਸਾਥੀਆਂ ਨੂੰ ਅਰੈਸਟ ਕਰ ਲਿੱਤਾ ਗਿਆ ਸੀਗਾ, ਪਰ ਅੰਮ੍ਰਿਤਪਾਲ ਨਹੀਂ, ਇਹ ਫੇਲੀਅਰ ਹੈ ਪੰਜਾਬ ਪੁਲਿਸ ਦਾ ਕਿਤੇ ਨਾ?
ਬਿਲਕੁਲ ਫੇਲੀਅਰ ਹੈ। ਕਿਉਂ ਲੋੜ ਪਈ?
ਲੋੜ ਹੀ ਨਹੀਂ ਪੈਣੀ ਚਾਹੀਦੀ ਸੀ। ਇਹਨਾਂ ਦਾ ਇੰਟੈਲੀਜੈਂਸ, ਚਾਹੇ ਸੈਂਟਰ ਸਰਕਾਰ ਆ, ਉਹਨਾਂ 50 ਕਿਲੋਮੀਟਰ 'ਚ ਬਾਰਡਰ ਦੇ ਉੱਤੇ ਕਹਿੰਦਾ ਸਾਡਾ ਕੰਟਰੋਲ ਆ, ਬਾਕੀ ਦੇ 'ਚ ਸਾਡੀ ਇੰਟੈਲੀਜੈਂਸ 80,000 ਪੁਲਿਸ ਫੋਰਸ ਆ, 20,000 ਪੁਲਿਸ ਫੋਰਸ ਅਸੀਂ ਮੰਗਾਈ ਹੈ ਸੈਂਟਰ ਦੀ। ਲੱਖ ਬੰਦੇ ਤੋਂ ਇੱਕ ਬੰਦਾ ਨਾ ਫੜਿਆ ਜਾਵੇ। ਲੇਕਿਨ ਗੱਲ ਇਹ, ਜੇ ਫੜਨਾ ਸੀ ਤਾਂ ਉਹਨੂੰ ਘਰੋਂ ਵੀ ਫੜਿਆ ਜਾ ਸਕਦਾ ਸੀ। ਇਹਦੇ 'ਚ ਬਹੁਤ ਹੋਰ ਇਹਨਾਂ ਦੇ
ਸਕ੍ਰਿਪਟਿੰਗ ਹੈ,
ਇਹਨਾਂ ਦਾ ਬੜੀ ਲੰਬੀ ਪਲੈਨਿੰਗ ਲੱਗਦੀ ਮੈਨੂੰ ਕੋਈ।
ਸਕ੍ਰਿਪਟ ਲਿਖੀ ਗਈ ਹੈ ਸਰ।
ਮੈਂ ਕਹਿੰਦਾ ਜੀ, ਜੇ ਅੰਮ੍ਰਿਤਪਾਲ ਨੂੰ ਫੜਨਾ ਹੁੰਦਾ ਤੇ ਕੀ ਉਹਦੇ ਘਰੋਂ ਨਹੀਂ ਫੜ ਸਕਦੇ ਸੀ ਆਪਾਂ? ਇਹ ਸਭ ਹੁਣ ਕੀ ਆ ਕੀ ਨਹੀਂ, ਸਮੇਂ ਦੱਸੂਗਾ। ਬਹੁਤ ਹੀ ਸਤਿਕਾਰਯੋਗ ਮੇਰੇ।